ਜਿੱਥੇ ਸਰਕਾਰ ਦੀ ਆਲੋਚਨਾ ਦੀ ਗੱਲ ਹੁੰਦੀ ਆ, ਆਪਾਂ ਆਲੋਚਨਾ ਵੀ ਪੂਰੀ ਕਰੀਦੀ ਆ, ਪਰ ਜਿੱਥੇ ਕੁਝ ਵਧੀਆ ਕੰਮ ਕੀਤਾ ਜਾਂਦਾ ਤਾਂ ਉੱਥੇ ਤਾਰੀਫ ਕਰਨੀ ਵੀ ਬਣਦੀ ਆ। ਪੰਜਾਬ ਸਰਕਾਰ ਦੇ ਇਹ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, 24 ਮਈ ਨੂੰ ਜਿਹੜੀ ਨੀਤੀ ਆਯੋਗ ਦੀ ਮੀਟਿੰਗ ਹੋਈ ਸੀਗੀ ਦਿੱਲੀ ਦੇ ਵਿੱਚ, ਜਿੱਥੇ ਵੱਖ-ਵੱਖ ਰਾਜਾਂ ਦੇ ਮੁੱਖ ਮੰਤਰੀ ਪ੍ਰਧਾਨ ਮੰਤਰੀ ਨਾਲ ਮਿਲੇ ਤੇ ਆਪਣੀਆਂ ਉਹਨਾਂ ਨੇ ਇੱਥੇ ਸਮੱਸਿਆਵਾਂ ਦੱਸੀਆਂ। ਤੇ ਇਸੇ ਤਰ੍ਹਾਂ ਭਗਵੰਤ ਮਾਨ ਵੀ ਉੱਥੇ ਮਿਲੇ ਨੀਤੀ ਆਯੋਗ ਦੀ ਮੀਟਿੰਗ ਦੇ ਵਿੱਚ, ਤੇ ਭਗਵੰਤ ਮਾਨ ਨੇ ਉੱਥੇ ਜਿਹੜਾ ਇੱਕ ਮੁੱਦਾ ਚੱਕਿਆ, ਪਹਿਲਾਂ ਤਾਂ ਇਹ ਭਾਖੜਾ ਡੈਮ ਵਾਲਾ ਚੱਕਿਆ ਵੀ ਉੱਥੇ ਤੁਸੀਂ ਜਿਹੜੀਆਂ ਕੇਂਦਰੀ ਫੋਰਸਾਂ ਜਿਹੜੀਆਂ ਨਵੀਆਂ CISF ਵਾਲੀਆਂ ਲਗਾਤੀਆਂ, ਉਹਦੇ ਬਾਰੇ ਵੀ ਗੱਲ ਕੀਤੀ। ਪਰ ਜਿਹੜੀ ਇੱਕ ਬਹੁਤ ਹੀ ਅਹਿਮ ਵਧੀਆ ਗੱਲ ਕੀਤੀ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਦਾ। ਉਹ ਕੀਤੀ ਇਹਨਾਂ ਨੇ ਕਿ Punjab should get Yamuna water too, CM Bhagwant Mann. ਇੱਥੇ ਜਿਹੜੀ ਸਭ ਤੋਂ ਵੱਡੀ ਇਹਨਾਂ ਨੇ ਗੱਲ ਕੀਤੀ ਭਗਵੰਤ ਮਾਨ ਸਾਹਿਬ ਨੇ ਕਿ ਸਾਨੂੰ ਜਮਨਾ ਦੇ ਵਿੱਚੋਂ ਪਾਣੀ ਚਾਹੀਦਾ। ਜ਼ਿਆਦਾਤਰ ਜਿਹੜਾ ਪਾਣੀ ਦਾ ਇਸ ਵੇਲੇ ਰੌਲਾ ਚੱਲ ਰਿਹਾ ਕਿ ਸਤਲੁਜ ਦੇ ਵਿੱਚੋਂ ਦਿੱਲੀ ਨੂੰ ਵੀ ਪਾਣੀ ਦਿੱਤਾ ਜਾਵੇ, ਹਰਿਆਣੇ ਨੂੰ ਵੀ ਦਿੱਤਾ ਜਾਵੇ, ਰਾਜਸਥਾਨ ਨੂੰ ਵੀ ਦਿੱਤਾ ਜਾਵੇ, ਹੈ ਨਾ, ਇਹ ਰੌਲਾ ਚੱਲਦਾ। ਪਰ ਭਗਵੰਤ ਮਾਨ ਸਾਹਿਬ ਨੇ ਜਾ ਕੇ PM Modi ਨੂੰ ਇਹ ਗੱਲ ਕਹੀ ਕਿ ਜਿਹੜਾ ਸਾਡੇ ਕੋਲ ਸਤਲੁਜ ਦੇ ਵਿੱਚ ਪਾਣੀ ਆ, ਉਹ ਬਹੁਤ ਘੱਟ ਹੈਗਾ ਆ। ਤੇ ਜਿਹੜਾ ਤੁਸੀਂ ਗੱਲ ਕਰਦੇ ਹੁੰਦੇ ਹੋ ਨਾ SYL, Sutlej Yamuna link ਜਿਹੜਾ ਵੀ ਆ ਨਾ, ਅੱਗੇ ਪਾਣੀ ਵੱਧ ਹਰਿਆਣੇ ਨੂੰ ਦੇਣ ਦਾ ਜਿਹੜਾ ਚੱਲਦਾ ਸੀ, ਜਿਹਦੇ ਪਿੱਛੇ ਬਹੁਤ ਸਾਰੇ ਕਾਂਡ ਵੀ ਹੋਏ ਹੈਗੇ ਆ, ਬੰਦੇ ਵੀ ਮਾਰੇ ਗਏ SYL ਪਿੱਛੇ ਪੰਜਾਬ ਨੇ, ਹੈ ਨਾ। ਕਹਿੰਦਾ ਸਾਨੂੰ SYL ਨਹੀਂ ਚਾਹੀਦਾ, ਸਾਨੂੰ ਚਾਹੀਦਾ ਆ YSL, Yamuna Satluj link. ਮਤਲਬ ਕਿ ਜਮਨਾ ਵਾਲਾ ਪਾਣੀ ਇੱਧਰ ਸਤਲੁਜ ਦੇ ਵਿੱਚ ਪਾ ਕੇ ਪੰਜਾਬ ਨੂੰ ਦਵੋ, ਕਿਉਂਕਿ ਸਾਨੂੰ ਇਸ ਵੇਲੇ ਪਾਣੀ ਦੀ ਲੋੜ ਆ। ਇਹ ਬਹੁਤ ਵਧੀਆ ਗੱਲ ਕਹੀ। ਕੀ ਇਹ ਲੌਜੀਕਲੀ ਇਹ ਸਾਰੀਆਂ ਚੀਜ਼ਾਂ ਪੋਸੀਬਲ ਹੈ? ਕੀ ਜਮਨਾ ਦੇ ਕੋਲ ਇੰਨਾ ਪਾਣੀ ਹੈ ਕਿ ਉਹ ਪੰਜਾਬ ਨੂੰ ਵੀ ਦਿੱਤਾ ਜਾ ਸਕੇ? ਜਿਹੜਾ ਪੰਜਾਬ ਤੋਂ ਪਾਣੀ ਮੰਗਿਆ ਜਾ ਰਿਹਾ ਹਰਿਆਣਾ ਤੇ ਰਾਜਸਥਾਨ ਨੂੰ, ਕੀ ਉਹਨਾਂ ਨੂੰ ਵੀ ਦਿੱਤਾ ਜਾ ਸਕਦਾ? ਇਹ ਗੱਲ ਬਹੁਤ ਹੀ ਇੱਕ ਸੁਲਝੀ ਹੋਈ ਕੀਤੀ ਆ ਤੇ ਇਹ ਬਹੁਤ ਹੀ ਤਰੀਕੇ ਨਾਲ ਆਪਾਂ ਨੂੰ ਸਮਝਣ ਵਾਲੀ ਆ, ਕਿਉਂਕਿ ਹਰਿਆਣਾ ਤੇ ਪੰਜਾਬ ਨੂੰ, ਜਾਂ ਕਹਿ ਲਓ ਕਿ ਰਾਜਸਥਾਨ ਦੇ ਵਿੱਚ ਵੀ ਬਹੁਤ ਸਾਰੇ ਪੰਜਾਬੀ ਹੈਗੇ ਆ, ਹਰਿਆਣੇ 'ਚ ਵੀ ਹੈਗੇ ਆ, ਉਹਨਾਂ ਨੂੰ ਆਪਸ ਦੇ ਵਿੱਚ ਲੜਾ ਦਿੱਤਾ ਜਾਂਦਾ ਕਿ ਪੰਜਾਬ ਵਾਲੇ ਤੁਹਾਨੂੰ ਪਾਣੀ ਨਹੀਂ ਦਿੰਦੇ ਹੈਗੇ ਸਤਲੁਜ ਤੋਂ, ਹਨਾ, ਤੁਹਾਡਾ ਪਾਣੀ ਰੋਕਦੇ ਆ ਇਹ, ਜਦ ਕਿ ਇਹ ਗੱਲ ਸੱਚਾਈ ਨਹੀਂ ਗੀ। ਜਮਨਾ ਦੇ ਵਿੱਚ ਜਿਹੜਾ ਪਾਣੀ ਦਾ ਫਲੋ, ਜਿੱਥੋਂ ਵੀ ਇਹ ਸ਼ੁਰੂ ਹੁੰਦੇ ਹੈਗੇ ਆ ਸਤਲੁਜ ਤੇ ਜਮਨਾ ਨਾ, ਤਿੱਬਤ ਤੋਂ ਸ਼ੁਰੂ ਹੁੰਦੇ, ਤਿੱਬਤ ਚਾਈਨਾ ਦੇ ਕੋਲ ਆ, ਜਿੱਥੋਂ ਵੀ ਸ਼ੁਰੂ ਹੁੰਦਾ, ਜਿਹੜਾ ਫਲੋ ਜਮਨਾ ਦੇ ਵਿੱਚ ਪਾਣੀ ਦਾ ਆਉਂਦਾ ਆ, ਜਮਨਾ ਦੇ ਵਿੱਚ ਪਾਣੀ ਦਾ ਜਿਹੜਾ ਫਲੋ ਹੈਗਾ ਸਤਲੁਜ ਨਾਲੋਂ ਕਿਤੇ ਜ਼ਿਆਦਾ ਆ। ਕਿੱਥੇ ਜਮਨਾ ਦੇ ਵਿੱਚ ਜਿਹੜਾ ਪਾਣੀ ਆ ਸਤਲੁਜ ਤੋਂ ਕਿਤੇ ਜ਼ਿਆਦਾ ਆ। ਸਤਲੁਜ ਦੇ ਸਿਰ ਤੇ ਪਹਿਲਾਂ ਹੀ ਤਿੰਨ ਚਾਰ ਰਾਜ ਜਿਹੜੇ ਹੈਗੇ ਆ ਉਹ ਚੱਲ ਰਹੇ ਆ। ਪੰਜਾਬ ਵੀ ਚੱਲਦਾ, ਜੰਮੂ ਕਸ਼ਮੀਰ ਦੇ ਵਿੱਚ ਵੀ ਆਉਂਦਾ ਆ, ਹਿਮਾਚਲ ਵੀ ਹੈਗਾ ਵਿੱਚ ਹੀ, ਹਰਿਆਣਾ, ਰਾਜਸਥਾਨ, ਦਿੱਲੀ। ਜਮਨਾ ਦਾ ਬਹੁਤ ਸਾਰਾ ਪਾਣੀ ਐਦਾਂ ਦਾ ਆ ਜਿਹੜਾ ਕਿ ਪੂਰਾ ਵਰਤ ਵੀ ਨਹੀਂ ਹੁੰਦਾ ਹੈਗਾ, ਮਤਲਬ ਕਿ ਵਰਤ ਵੀ ਨਹੀਂ ਹੁੰਦਾ ਹੈਗਾ। ਬਹੁਤ ਸਾਰੇ ਇੰਡੀਆ ਦੇ ਰਾਜਾਂ ਚੋਂ ਨਿਕਲਦਾ ਹੋਇਆ ਜਮਨਾ ਦਾ ਪਾਣੀ ਇਹ ਬੰਗਲਾਦੇਸ਼ ਦੇ ਵਿੱਚ ਵੀ ਜਾਂਦਾ ਹੈ। ਬਹੁਤ ਸਾਰੀ ਜਨਸੰਖਿਆ ਬੰਗਲਾਦੇਸ਼ ਦੀ ਵੀ ਹੈਗੀ ਆ, ਜਿਹੜੀ ਕਿ ਇਹ ਜਮਨਾ ਦੇ, ਜਿਹੜੀ ਕਿ ਗੰਗਾ ਅੱਗੇ ਇਕੱਠੀਆਂ ਹੋ ਜਾਂਦੀਆਂ, ਉਹਦੇ ਤੇ ਨਿਰਭਰ ਕਰਦੀ ਆ। ਉੱਥੋਂ ਵੀ ਇਹ ਪਾਣੀ ਸਾਰਾ ਵਰਤ ਨਹੀਂ ਹੁੰਦਾ ਹੈਗਾ ਬੰਗਲਾਦੇਸ਼ ਦੇ ਵਿੱਚੋਂ, ਤੇ ਬੰਗਾਲ ਦੀ ਖਾੜੀ ਦੇ ਰਾਹੀਂ ਸਾਰਾ ਸਮੁੰਦਰ ਦੇ ਵਿੱਚ ਡਿੱਗ ਜਾਂਦਾ। ਸੋ ਬਹੁਤ ਸਾਰਾ ਪਾਣੀ ਇਹ ਸਮੁੰਦਰ ਦੇ ਵਿੱਚ ਡਿੱਗ ਜਾਂਦਾ ਹੈ, ਜਿਹਦਾ ਕਿ ਵਰਤਿਆ ਹੀ ਨਹੀਂ ਜਾਂਦਾ। ਜਮਨਾ ਦਾ ਪਾਣੀ ਦੀ ਮੈਂ ਗੱਲ ਕਰ ਰਿਹਾ।
ਸੋ ਜੇਕਰ ਜਮਨਾ ਦਾ ਪਾਣੀ ਹਰਿਆਣੇ ਨੂੰ ਵੀ ਦਿੱਤਾ ਜਾ ਸਕਦਾ, ਰਾਜਸਥਾਨ ਨੂੰ ਵੀ ਦਿੱਤਾ ਜਾ ਸਕਦਾ, ਜਿੱਦਾਂ ਭਗਵੰਤ ਮਾਨ ਨੇ ਕਿਹਾ ਸਮਾਂ ਕਿ ਸਾਨੂੰ ਪੰਜਾਬੀਆਂ ਨੂੰ ਵੀ ਜਮਨਾ ਦੇ ਪਾਣੀ ਦੇ ਵਿੱਚੋਂ ਆਪਣਾ ਹਿੱਸਾ ਦਿਓ। ਸੋ ਇਹ ਗੱਲਾਂ ਅੱਜ ਦੀ ਟੈਕਨੋਲੋਜੀ ਵਾਲੇ ਦੇ ਸਮੇਂ ਬਿਲਕੁਲ ਪੋਸੀਬਲ ਹੈਗੀਆਂ। ਜੇ ਮੈਂ ਗੱਲ ਕਰਾਂ ਬੰਗਲਾਦੇਸ਼ ਨਾਲ ਪਹਿਲੇ ਇੰਡੀਆ ਦਾ ਰੌਲਾ ਚੱਲ ਰਿਹਾ, ਜਦੋਂ ਦੀ ਸ਼ੇਖ ਹਸੀਨਾ ਉੱਥੋਂ ਨਿਕਲੀ ਹੈਗੀ ਆ, ਉਸ ਤੋਂ ਬਾਅਦ ਬੰਗਲਾਦੇਸ਼ ਤੇ ਇੰਡੀਆ ਦੇ ਜਿਹੜੇ ਸਬੰਧ ਆ ਇੰਨੇ ਸੁਖਾਵੇਂ ਰਹੇ ਵੀ ਨਹੀਂ ਹੈਗੇ ਨਾ। ਉੱਥੇ ਬਹੁਤ ਸਾਰੇ ਲੋਕ ਹੈਗੇ ਆ ਜਿਹੜੇ ਹਿੰਦੂ ਲੋਕ ਹੈਗੇ ਆ, ਉਹਨਾਂ ਤੇ ਜ਼ੁਲਮ ਕਰ ਰਹੇ ਆ, ਕਿਉਂਕਿ ਉੱਥੇ ਬਹੁਤ ਗਿਣਤੀ ਮੁਸਲਮਾਨ ਹੈਗੇ ਆ ਤੇ ਉਹ ਹਿੰਦੂਆਂ ਤੇ ਜਾਂ ਕਹਿ ਲਓ ਉਹਨਾਂ ਦੇ ਮੰਦਿਰਾਂ ਤੇ ਵੀ ਬਹੁਤ ਸਾਰੇ ਅਟੈਕ ਹੋਏ, ਇਦਾਂ ਦੀਆਂ ਖਬਰਾਂ ਆਈਆਂ ਸੀਗੀਆਂ। ਸੋ ਕਿਉਂ ਨਾ ਜਿਹੜਾ ਇਹ ਪਾਣੀ ਇੱਥੇ ਬੰਗਲਾਦੇਸ਼ ਨੂੰ ਦਿੱਤਾ ਜਾ ਰਿਹਾ, ਉਹ ਸਾਰਾ ਰੋਕ ਕੇ ਜਿਹੜੇ ਆਪਣੇ ਰਾਜ ਹੈਗੇ ਆ ਜਿਨ੍ਹਾਂ ਦੇ ਵਿੱਚ ਆਹ ਕਾਟੋ ਕਲੇਸ਼ ਪਾਈ ਹੈਗੀ ਆ, ਹਰਿਆਣਾ, ਪੰਜਾਬ ਜਾਂ ਰਾਜਸਥਾਨ, ਉਹਨਾਂ ਨੂੰ ਡਿਵਾਈਡ ਕੀਤਾ ਜਾ ਸਕਦਾ ਆ। ਸੋ ਇਹ ਭਗਵੰਤ ਮਾਨ ਨੇ ਕਿਹਾ ਕਿ SYL ਨਹੀਂ, ਇਹ ਯਮੁਨਾ ਸਤਲੁਜ ਲਿੰਕ ਬਣਾਓ, ਸਮਾਂ ਕਿ ਜਮਨਾ ਤੋਂ ਪਾਣੀ ਲਿਆ ਕੇ ਸਤਲੁਜ ਦੇ ਵਿੱਚ ਸਿੱਟੋ ਤੇ ਇਹ ਹੋਰ ਰਾਜਾਂ ਨੂੰ ਵੀ ਦਵੋ, ਜਿਹੜਾ ਪਾਣੀ ਇਹ ਵੇਸਟ ਜਾਂਦਾ ਇਹਨੂੰ ਵਰਤਿਆ ਜਾ ਸਕਦਾ। ਸੋ ਪਾਣੀ ਵਾਧੂ ਹੈਗਾ, ਪਰ ਉਹਨੂੰ ਤਰੀਕੇ ਨਾਲ ਵਰਤਿਆ ਨਹੀਂ ਗਿਆ। ਜਾਣ ਬੁੱਝ ਕੇ ਸਤਲੁਜ ਵਾਲਾ ਪਾਣੀ ਜਿਹੜਾ ਕਿ ਪੰਜਾਬ ਕੋਲ ਪੂਰਾ ਨਹੀਂ ਪੈਂਦਾ, ਉਹਨੂੰ ਹੀ ਮੰਗਣ ਦੀਆਂ ਸਾਰੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ, ਜਦ ਕਿ ਇੱਧਰ ਵੱਲ ਧਿਆਨ ਨਹੀਂ ਦਿੱਤਾ ਜਾਂਦਾ। ਸੋ ਇਹ ਵਧੀਆ ਗੱਲ ਕਹੀ ਭਗਵੰਤ ਮਾਨ ਸਾਹਿਬ ਨੇ। ਪੰਜਾਬ ਦਾ ਜਿਹੜਾ ਪਾਣੀ ਸੀਗਾ ਉਹਦੇ ਤੇ ਕਿਸ ਤਰ੍ਹਾਂ ਹੌਲੀ-ਹੌਲੀ ਉਹਦੇ ਸਾਰੇ ਅਧਿਕਾਰ ਜਿਹੜੇ ਸੀਗੇ ਸਮੇਂ-ਸਮੇਂ ਦੇ ਉੱਤੇ ਨਵੇਂ ਕਾਨੂੰਨ ਐਕਟ ਬਣਾ ਬਣਾ ਕੇ ਕਿੱਦਾਂ ਖੋਹ ਲਏ ਗਏ, ਇਹ ਸਾਰੀ ਗੱਲ ਆਪਾਂ ਵੀ ਕਰਦੇ ਹੈਗੇ ਆ। ਜਿਹੜਾ ਪਾਣੀ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡਾ ਮਸਲਾ ਹੋਣਾ, 2040 ਤੱਕ ਤਾਂ ਮੈਨੂੰ ਲੱਗਦਾ ਪਾਣੀ ਦੇ ਲਈ ਬਹੁਤ ਸਾਰੇ ਦੇਸ਼ ਕੀ, ਰਾਜ ਕੀ, ਲੜਨ ਮਰਨ ਤੱਕ ਵੀ ਤਿਆਰ ਹੋਏ ਹੋਊਗੇ, ਜਿੱਦਾਂ ਕਿ ਦੱਸਿਆ ਜਾ ਰਿਹਾ। ਵੈਸੇ ਦੱਸਦਾ ਕਿ ਸੰਨ 1966 ਦੇ ਵਿੱਚ ਜਦੋਂ ਭਾਸ਼ਾ ਦੇ ਆਧਾਰ ਤੇ ਪੰਜਾਬ ਦਾ ਪੁਨਰਗਠਨ ਹੋਇਆ ਸੀ, ਹਿਮਾਚਲ ਤੇ ਹਰਿਆਣਾ ਦੋ ਨਵੇਂ ਸੂਬੇ ਹੋਂਦ ਵਿੱਚ ਆਏ ਸੀ, ਤਾਂ ਉਦੋਂ ਹੀ ਇੱਕ ਨਵਾਂ act, the Reorganisation Act of Punjab, ਉਹਦੇ ਵਿੱਚ ਤਿੰਨ ਆਰਟੀਕਲ ਜਿਹੜੇ ਸੀਗੇ ਕੇਂਦਰ ਸਰਕਾਰ ਨੇ ਉਹ ਪੰਜਾਬ ਦੇ ਉੱਤੇ ਲਾਗੂ ਕੀਤੇ ਸੀਗੇ ਤੇ ਪੰਜਾਬ ਦੇ ਜਿਹੜੇ ਪਾਣੀਆਂ ਦੇ ਹੱਕ ਸੀਗੇ ਇੱਕ ਤਰ੍ਹਾਂ ਦੇ ਨਾਲ ਉਹ ਸਾਰੇ ਸੈਂਟਰ ਦੇ ਕੋਲ ਚਲੇ ਗਏ ਸੀਗੇ। ਇਹਨਾਂ ਧਾਰਾਵਾਂ ਦੇ ਵਿੱਚ ਜਿਹੜੇ ਆਰਟੀਕਲ ਸੀਗੇ 78 ਦੇ ਅਨੁਸਾਰ ਪੰਜਾਬ ਦੇ ਪਾਣੀਆਂ ਦੀ ਵੰਡ ਦਾ ਅਧਿਕਾਰ ਕੇਂਦਰ ਕੋਲੋਂ ਰਹੇਗਾ, ਮਤਲਬ ਕਿ ਕੇਂਦਰ ਡਿਸਾਈਡ ਕਰੂਗਾ ਕਿ ਕਿਹਨੂੰ ਪਾਣੀ ਦੇਣਾ, ਕਿਹਨੂੰ ਨਹੀਂ। ਜਿੱਦਾਂ ਕਿ ਹੁਣ ਇਸ ਵੇਲੇ ਵੀ ਭਾਖੜਾ ਬੰਨ੍ਹ ਤੋਂ ਕੇਂਦਰ ਨੇ ਡਿਸਾਈਡ ਕੀਤਾ, ਉੱਥੇ ਆਪਣੀਆਂ ਫੋਰਸਾਂ ਲਾਈਆਂ। ਇਸੇ ਤਰ੍ਹਾਂ ਆਰਟੀਕਲ 79 ਦੇ ਅਨੁਸਾਰ ਪੰਜਾਬ ਦੀਆਂ ਨਦੀਆਂ ਤੇ ਦਰਿਆਵਾਂ ਦੇ ਵਿਕਾਸ ਦਾ ਕਾਰਜ ਵੀ ਕੇਂਦਰ ਸਰਕਾਰ ਖੁਦ ਸੰਭਾਲੇਗੀ, ਠੀਕ ਆ ਜੀ। ਤੇ ਆਰਟੀਕਲ 80 ਦੇ ਅਨੁਸਾਰ ਪੰਜਾਬ ਦੀਆਂ ਨਦੀਆਂ ਤੇ ਸਾਰੇ ਹੈੱਡ ਵਰਕਸ ਦਾ ਕੰਟਰੋਲ ਕੇਂਦਰ ਸਰਕਾਰ ਦੇ ਸਿੱਧਾ ਹੱਥ ਵਿੱਚ ਹੋਵੇਗਾ। ਜਿੰਨੇ ਵੀ ਡੈਮ ਹੈਗੇ ਆ, ਮਤਲਬ ਕਿ ਇਹ 1966 ਤੋਂ ਬਾਅਦ ਸਰਕਾਰ ਨੇ ਆਲਰੇਡੀ ਇਦਾਂ ਦੇ ਐਕਟ ਕਾਨੂੰਨ ਬਣਾ ਕੇ ਆਪਣੇ ਹੱਥ ਦੇ ਵਿੱਚ ਲੈ ਲਏ ਹੋਏ ਆ ਸੈਂਟਰ ਗੌਰਮੈਂਟ ਨੇ। ਕਹਿ ਸਕਦੇ ਆ ਕਿ ਉਸ ਸਮੇਂ ਦੇ ਜਿਹੜੇ ਸਾਡੇ ਲੀਡਰ ਸੀਗੇ ਉਹਨਾਂ ਨੂੰ ਸ਼ਾਇਦ ਸਮਝ ਨਹੀਂ ਸੀਗੀ ਜਾਂ ਉਹਨਾਂ ਨੇ ਇਹਨਾਂ ਚੀਜ਼ਾਂ ਵੱਲ ਬੜਾ ਧਿਆਨ ਨਹੀਂ ਦਿੱਤਾ। ਉਪਰੋਕਤ ਤਿੰਨੇ ਧਾਰਾਵਾਂ ਨੂੰ ਲਾਗੂ ਕਰਾਉਣ ਲਈ ਨਾ ਤਾਂ ਭਾਰਤੀ ਸੰਵਿਧਾਨ ਦੀ ਪਰਵਾਹ ਕੀਤੀ ਗਈ ਸੀ ਤੇ ਨਾ ਹੀ ਰਿਪੇਰੀਅਨ ਕਾਨੂੰਨ ਦੀ। ਭਾਰਤੀ ਸੰਵਿਧਾਨ ਅਤੇ ਰਿਪੇਰੀਅਨ ਕਾਨੂੰਨ ਅਨੁਸਾਰ ਕਿਸੇ ਵੀ ਖਾਸ ਖਿੱਤੇ ਜਿੱਥੇ ਕੁਦਰਤੀ ਪਾਣੀ ਲੰਘਦਾ ਹੈ, ਉਸ ਪਾਣੀ ਦੀ ਮਲਕੀਅਤ ਦਾ ਹੱਕਦਾਰ ਉਸ ਸੂਬੇ ਦੇ ਵਾਸੀ ਖੁਦ ਹੁੰਦੇ ਹਨ। ਪੰਜਾਬ ਦੀ ਉਸ ਸਮੇਂ ਦੀ ਜਿਹੜੀ ਵਜ਼ਾਰਤ ਸੀਗੀ, ਉਹਨਾਂ ਨੂੰ ਇਹ ਹਰਿਆਣੇ ਤੇ ਰਾਜਸਥਾਨ ਨੂੰ ਵੱਧ ਪਾਣੀ ਦੇਣ ਦੇ ਲਈ ਵੀ ਮਨਾ ਲਿਆ ਗਿਆ ਤੇ SYL yamuna Satluj link ਜਾਣੀ ਕਿ ਬਣਾਉਣ ਦੇ ਲਈ ਉਹਨਾਂ ਦੇ ਦਸਤਖਤ ਵਗੈਰਾ ਵੀ ਕਰ ਲਏ ਗਏ। ਤੇ ਮੁੱਖ ਮੰਤਰੀ ਦਰਬਾਰਾ ਸਿੰਘ ਨੇ ਇੰਦਰਾ ਗਾਂਧੀ ਦੇ ਕਹਿਣ ਦੇ ਉੱਤੇ ਸੁਪਰੀਮ ਕੋਰਟ ਤੋਂ ਕੇਸ ਵੀ ਵਾਪਸ ਲੈ ਲਿਆ ਸੀਗਾ। ਇਹ ਕਿ ਕੇਸ ਲਾਇਆ ਸੀਗਾ ਕਿ ਅਸੀਂ ਪਾਣੀ ਵਾਧੂ ਨਹੀਂ ਦੇਣਾ, ਪਰ ਇਹਨਾਂ ਦੀ ਸਹਿਮਤੀ ਇੰਦਰਾ ਗਾਂਧੀ ਨੇ ਕਰਾ ਦਿੱਤੀ। 8 ਅਪ੍ਰੈਲ 1982 ਨੂੰ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਕਪੂਰੀ ਵਿਖੇ SYL ਦਾ ਜਿਹੜਾ ਨੀਂਹ ਪੱਥਰ ਰੱਖਿਆ, ਪਰ ਸ਼੍ਰੋਮਣੀ ਅਕਾਲੀ ਦਲ ਨੇ 9 ਅਪ੍ਰੈਲ 1982 ਨੂੰ ਕਪੂਰੀ ਵਿਖੇ SYL ਦੇ ਵਿਰੋਧ ਦੇ ਵਿੱਚ ਮੋਰਚੇ ਦਾ ਐਲਾਨ ਕਰ ਦਿੱਤਾ, ਜਿਸ ਨੂੰ ਇਤਿਹਾਸ ਵਿੱਚ ਕਪੂਰੀ ਦੇ ਮੋਰਚੇ ਨਾਲ ਜਾਣਿਆ ਜਾਂਦਾ। ਅਕਾਲੀ 4 ਅਗਸਤ 1982 ਨੂੰ ਇਹ ਮੋਰਚਾ ਕਪੂਰੀ ਤੋਂ ਬਦਲ ਕੇ ਸ਼੍ਰੀ ਅੰਮ੍ਰਿਤਸਰ ਸਾਹਿਬ ਲੈ ਆਏ। SYL ਦੇ ਨਾਲ ਹੀ ਪੰਜਾਬ ਦੀਆਂ ਕੁਝ ਹੋਰ ਰਾਜਸੀ ਮੰਗਾਂ ਲਿਖ ਕੇ ਕਪੂਰੀ ਦੇ ਮੋਰਚੇ ਨੂੰ ਅਨੰਦਪੁਰ ਸਾਹਿਬ ਦੇ ਮਤੇ ਵਿੱਚ ਤਬਦੀਲ ਕਰ ਲਿਆ ਗਿਆ। ਅਨੰਦਪੁਰ ਸਾਹਿਬ ਦੇ ਮਤੇ ਲਈ ਜਿਹੜਾ ਮੋਰਚਾ ਲੱਗਾ ਸੀਗਾ, ਪਹਿਲਾਂ ਉਹ ਇਹੀ ਸ਼ੁਰੂ ਹੋਇਆ ਸੀਗਾ, ਕਪੂਰੀ ਦਾ SYL ਤੋਂ ਹੀ ਸ਼ੁਰੂ ਹੋਇਆ ਸੀ। ਸੋ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਦੀਆਂ ਕੇਂਦਰ ਸਰਕਾਰ ਨਾਲ 36 ਮੀਟਿੰਗਾਂ ਹੋਈਆਂ, ਜਿਸ ਵਿੱਚ ਅਕਾਲੀਆਂ ਨੇ ਜ਼ੋਰ ਦੇ ਕੇ ਕਿਹਾ ਕਿ ਭਾਰਤੀ ਸੰਵਿਧਾਨ ਅਤੇ ਰਿਪੇਰੀਅਨ ਕਾਨੂੰਨ ਅਨੁਸਾਰ ਪੰਜਾਬ ਨੂੰ ਉਸ ਦੇ ਪਾਣੀਆਂ ਦਾ ਹੱਕ ਦਿੱਤਾ ਜਾਵੇ। ਅਨੰਦਪੁਰ ਸਾਹਿਬ ਦੇ ਮਤੇ ਲਈ ਸੰਤ ਭਿੰਡਰਾਂ ਵਾਲੇ ਵੀ ਖੜੇ ਰਹੇ। ਅਕਾਲ ਤਖਤ ਸਾਹਿਬ ਤੇ ਵੀ ਅਨੰਦਪੁਰ ਦੇ ਸਾਹਿਬ ਦੇ ਮਤੇ ਲਈ ਜੋ ਮੰਗਾਂ ਸੀਗੀਆਂ ਪੰਜਾਬ ਦੇ ਹੱਕਾਂ ਲਈ ਹੀ ਸਾਰਾ ਉੱਥੇ ਅਟੈਕ ਵਗੈਰਾ ਵੀ ਇੰਦਰਾ ਗਾਂਧੀ ਨੇ ਕੀਤਾ। ਸੋ ਇੰਦਰਾ ਗਾਂਧੀ ਦੇ ਕਤਲ ਤੋਂ ਪਿੱਛੋਂ ਅਕਾਲੀ ਲੀਡਰਾਂ ਤੇ ਅਨੰਦਪੁਰ ਸਾਹਿਬ ਦੇ ਮਤੇ ਨੂੰ ਭੁੱਲ ਜਾਣ ਦੇ ਲਈ ਦਬਾਅ ਬਣਾਇਆ ਗਿਆ। ਕੇਂਦਰ ਸਰਕਾਰ ਨੇ 1985 ਵਿੱਚ ਰਾਜੀਵ ਲੌਂਗੋਵਾਲ ਸਮਝੌਤਾ ਕਰਵਾ ਲਿਆ, ਜਿਸ ਵਿੱਚ ਪੰਜਾਬ ਨੂੰ ਚੰਡੀਗੜ੍ਹ ਦੇਣਾ ਮੰਨ ਲਿਆ ਗਿਆ, ਪਰ ਨਾਲ ਹੀ ਇਹ ਵੀ ਕਿਹਾ ਗਿਆ ਕਿ ਪੰਜਾਬ 15 ਅਗਸਤ 1986 ਤੱਕ ਸਤਲੁਜ ਜਮਨਾ ਜਿਹੜੀ ਲਿੰਕ ਨਹਿਰ ਦਾ ਹਨਾ ਕੰਮ ਆ ਉਹ ਕਰਵਾਊਗਾ। ਰਾਜੀਵ ਲੌਂਗੋਵਾਲ ਸਮਝੌਤੇ ਅਧੀਨ ਦਰਿਆਈ ਪਾਣੀਆਂ ਦੇ ਮਸਲੇ ਦਾ ਹੱਲ ਕਰਨ ਲਈ ਇੱਕ ਸੀਨੀਅਰ ਜੱਜ ਬਾਲਾ ਕ੍ਰਿਸ਼ਨ ਇਰਾਦੀ ਦੀ ਅਗਵਾਈ ਵਿੱਚ ਇੱਕ ਟ੍ਰਿਬਿਊਨਲ ਬਣਾਇਆ ਗਿਆ, ਪਰ ਇਸ ਟ੍ਰਿਬਿਊਨਲ ਨੇ ਹਰਿਆਣੇ ਨੂੰ 35 ਲੱਖ ਏਕੜ ਫੁੱਟ ਦੀ ਮੰਗ ਤੋਂ ਇਲਾਵਾ 3.08 ਏਕੜ ਫੁੱਟ ਪਾਣੀ ਹੋਰ ਪਾਣੀ ਦੇਣ ਦੀ ਗੱਲ ਆਖ ਦਿੱਤੀ। ਰਾਜੀਵ ਲੌਂਗੋਵਾਲ ਸਮਝੌਤੇ ਦਾ ਪੰਜਾਬੀਆਂ ਵੱਲੋਂ ਵਿਰੋਧ ਹੋਣ ਲੱਗ ਪਿਆ ਤੇ ਖਾੜਕੂਆਂ ਨੇ ਸੰਤ ਲੌਂਗੋਵਾਲਾ ਨੂੰ 20 ਅਗਸਤ 1985 ਨੂੰ ਮਾਰ ਦਿੱਤਾ ਤੇ ਚੁੰਨੀ ਕਲਾਂ ਦੇ ਕੋਲ SYL ਨੂੰ ਬੰਬ ਨਾਲ ਉਡਾ ਦਿੱਤਾ ਗਿਆ। ਸੋ ਪਾਣੀ ਦੇ ਲਈ ਦੇਖੋ ਕਿੱਡੇ ਕਿੱਡੇ ਮਸਲੇ ਪੰਜਾਬੀ ਕਰਦੇ ਰਹੇ ਆ, ਕਿੱਡਾ ਸੰਘਰਸ਼ ਕਰਦੇ ਰਹੇ ਆ। ਜਿਹੜਾ SYL ਦਾ ਮਸਲਾ ਹੈਗਾ, ਸਮੇਂ-ਸਮੇਂ ਤੇ ਇਹਨੂੰ ਚਾਲੂ ਕਰਨ ਤੇ ਬੰਦ ਕਰਨ ਵਾਲੇ ਕੰਮ ਚੱਲਦੇ ਰਹੇ ਆ। ਸੋ ਪੰਜਾਬ ਵਿੱਚ ਸਰਜੀਤ ਸਿੰਘ ਬਰਨਾਲਾ ਦੀ ਅਕਾਲੀ ਸਰਕਾਰ ਨੇ ਫਿਰ ਤੋਂ ਰਾਜੀਵ ਲੌਂਗੋਵਾਲ ਸਮਝੌਤੇ ਅਧੀਨ ਕੇਂਦਰ ਸਰਕਾਰ ਕੋਲੋਂ ਚੰਡੀਗੜ੍ਹ ਦੀ ਮੰਗ ਕੀਤੀ। ਕੇਂਦਰ ਸਰਕਾਰ ਨੇ SYL ਦੇ ਬਦਲੇ 26 ਜਨਵਰੀ 1986 ਨੂੰ ਚੰਡੀਗੜ੍ਹ ਪੰਜਾਬ ਨੂੰ ਦੇਣ ਲਈ ਮੰਨ ਲਈ।
ਮਤਲਬ ਕਿ ਚੰਡੀਗੜ੍ਹ ਬਦਲੇ SYL। ਦੇਖੋ ਕਿਸ ਤਰ੍ਹਾਂ ਦੇ ਇਹ ਸੰਘਰਸ਼ ਸਾਡੇ ਲੋਕ ਪਹਿਲਾਂ ਲੜਦੇ ਰਹੇ ਆ ਨਾ। ਚੰਡੀਗੜ੍ਹ ਬਦਲੇ SYL ਜਾਣੀ ਕਿ ਮੰਗਿਆ ਗਿਆ, ਪਰ ਬਿਲਕੁਲ ਮੌਕੇ ਤੇ ਆਣ ਕੇਂਦਰ ਸਰਕਾਰ ਨੇ ਵਾਅਦਾ ਫਿਰ ਤੋਂ ਤੋੜ ਦਿੱਤਾ। ਸਤਲੁਜ ਜਮਨਾ ਲਿੰਕ ਨਹਿਰ ਦਾ ਕੰਮ ਫਿਰ ਤੋਂ ਸ਼ੁਰੂ ਹੋ ਗਿਆ ਸੀ। ਵਾਅਦਾ ਤੋੜ ਦਿੱਤਾ ਕਿ ਅਸੀਂ ਮਤਲਬ ਚੰਡੀਗੜ੍ਹ ਨਹੀਂ ਦੇਵਾਂਗੇ, ਪਰ SYL ਜ਼ਰੂਰ ਲਵਾਂਗੇ। ਸਤਲੁਜ ਯਮੁਨਾ ਲਿੰਕ ਦਾ ਜਿਹੜਾ ਕੰਮ ਸੀਗਾ, ਫਿਰ ਦੁਬਾਰਾ ਤੋਂ ਸ਼ੁਰੂ ਹੋ ਗਿਆ 1990 ਦੇ ਵਿੱਚ। ਫਿਰ ਖਾੜਕੂਆਂ ਵੱਲੋਂ ਨਹਿਰ ਦੀ ਉਸਾਰੀ ਕਰ ਰਹੇ ਇੰਜੀਨੀਅਰ ਅਤੇ ਸਹਾਇਕ ਇੰਜੀਨੀਅਰ ਦਾ ਕਤਲ ਕਰ ਦਿੱਤਾ ਗਿਆ, ਜਿਸ ਕਰਕੇ ਕੇਂਦਰ ਸਰਕਾਰ ਵੱਲੋਂ SYL ਦੀ ਉਸਾਰੀ ਦੇ ਕੰਮ ਨੂੰ ਰੋਕ ਦਿੱਤਾ ਗਿਆ। ਬਲਵਿੰਦਰ ਸਿੰਘ ਜਟਾਣਾ ਉਹਨਾਂ ਦੀ ਬਦੌਲਤ ਇਹ ਜਿਹੜਾ SYL ਦਾ ਕੰਮ ਸੀਗਾ ਉਦੋਂ ਰੁਕ ਗਿਆ, ਜਿਹੜਾ ਕਿ ਅੱਜ ਤੱਕ ਰੁਕਿਆ ਹੋਇਆ ਹੈ। ਸੋ ਪਾਣੀਆਂ ਪਿੱਛੇ ਲੜਾਈ ਦਾ ਇੱਕ ਪੰਜਾਬੀਆਂ ਦਾ ਬਹੁਤ ਲੰਬਾ ਇਤਿਹਾਸ ਰਿਹਾ ਹੈ। ਸੋ ਭਗਵੰਤ ਮਾਨ ਨੇ ਅੱਜ ਇਹ ਜਮਨਾ ਤੋਂ ਪਾਣੀ ਲੈਣ ਦੀ ਗੱਲ ਕਹੀ ਆ, ਜੋ ਕਿ ਵਧੀਆ ਲੱਗੀ, ਜਿਹਦੇ ਲਈ ਮੈਂ ਉਹਦੀ ਤਾਰੀਫ ਕਰੂੰਗਾ। ਜਿੱਥੇ ਗਲਤ ਹੁੰਦਾ ਆਪਾਂ ਆਲੋਚਨਾ ਵੀ ਠੋਕ ਕੇ ਕਰੀਦੀ ਆ। ਇਹ ਆਪਣੀ ਗੱਲਬਾਤ ਸੀਗੀ, ਕੁਝ ਕਮੀਆਂ ਵੀ ਇਹਦੇ ਵਿੱਚ ਹੋ ਸਕਦੀਆਂ ਮੇਰੀ ਜਾਣਕਾਰੀ ਦੇ ਵਿੱਚ, ਕਿਉਂਕਿ ਹਰੇਕ ਬੰਦਾ ਸੰਪੂਰਨ ਨਹੀਂ ਹੁੰਦਾ। ਕਈ ਵਾਰੀ ਆਪਣੇ ਜਿਹੜੇ ਸੋਰਸ ਹੁੰਦੇ ਹੈਗੀ ਆ, ਉਹ ਤੇ ਪੂਰੀ ਨਹੀਂ ਵੀ ਹੁੰਦੀ ਹੈਗੀ। ਸੋ ਤੁਸੀਂ ਥੱਲੇ ਵੀ ਕਮੈਂਟ ਕਰਕੇ ਦੱਸ ਸਕਦੇ ਹੋ, ਕੋਈ ਗਲਤੀ ਹੋ ਗਈ ਉਹਦੇ ਲਈ ਮਾਫੀ ਆ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।